ਓ ਹਰਮਨ ਪੁੱਤ, ਓ ਹਰਮਨ ਪੁੱਤ।
ਹਾਂਜੀ ਬਾਪੂ ਜੀ।
ਓ ਪੁੱਤ, ਇੱਕ ਤਾਂ ਮੇਰੇ ਵਾਸਤੇ ਨਾ ਥੋੜ੍ਹਾ ਜਿਹਾ ਪ੍ਰਸ਼ਾਦ ਬਣਾਈਂ, ਇੱਕ ਨਾ ਪਰੌਠਾ ਲਾਈਂ ਪੋਲਾ ਜਿਹਾ, ਮੈਥੋਂ ਚੱਬਿਆ ਨਹੀਂ ਜਾਂਦਾ ਗਾ।
ਠੀਕ ਆ ਬਾਪੂ ਜੀ।
ਹਾਂ।
ਬੁੜ੍ਹੇ ਦੀ ਜ਼ਬਾਨ ਨਹੀਂ ਟਿਕਦੀ ਗੀ, ਸਾਰੀ ਦਿਹਾੜੀ ਜੀਭ ਲਪਰ ਲਪਰ ਕਰਦੀ ਰਹਿੰਦੀ ਆ, ਕਦੇ ਕੁਛ ਬਣਾ ਦੇ, ਕਦੇ ਕੁਛ ਬਣਾ ਦੇ।
ਓ ਛਿੰਮੇ ਪੁੱਤ, ਓ ਛਿੰਮੇ, ਓ ਪਾਣੀ ਦਾ ਗਲਾਸ ਤਾਂ ਲਿਆ ਘੁੱਟ।
ਓ ਬਾਪੂ ਯਾਰ, ਖੁਦ ਉੱਠ ਕੇ ਚੱਕ ਲੈ, ਤੈਨੂੰ ਦੀਂਹਦਾ ਨੀ ਮੈਂ ਕੰਮ ਕਰੀ ਜਾਂਦਾ ਵਾਂ? ਨਾਲੇ ਤੇਰੇ ਅੰਗ ਪੈਰ ਤੁਰੇ ਰਹਿਣਗੇ, ਪਿਆ ਰਹੇਂਗਾ, ਜੁੜਨਗੇ ਨਾ ਤੇਰੇ। ਯਾਰ ਕੀ ਗੱਲ, ਅੱਜ ਬਾਪੂ ਨੇ ਪਾਣੀ ਪੂਣੀ ਨੀ ਪੁੱਛਿਆ ਗਾ। ਦੇਖੀਏ ਮਾੜਾ ਜਿਹਾ। ਓ ਬਾਪੂ, ਓ ਬਾਪੂ, ਬਾਪੂ! ਓਏ, ਓ ਬਾਪੂ ਤਾਂ ਮਰ ਗਿਆ। ਬਾਪੂ ਉੱਠ ਬਾਪੂ, ਬਾਪੂ ਉੱਠ, ਓ ਬਾਪੂ, ਬਾਪੂ ਉੱਠ ਬਾਪੂ। ਓ ਆ ਕੀ ਕਰਨਾ?
ਅੱਜ ਬਾਪੂ ਦੀ ਰੋਟੀ ਆ, ਸ਼ਰਾਧ ਨਹੀਂ ਕਰਨਾ।
ਅੱਛਾ ਅੱਛਾ, ਠੀਕ ਆ, ਚੱਲ ਫਿਰ ਆਇਆ। ਹੁਣ ਕੀ ਕਰਦੀ ਖੜ੍ਹੀ?
ਕਾਂ ਨੂੰ ਉਡੀਕਦੀ ਆ।
ਅੱਛਾ, ਉਹ ਆ ਗਿਆ ਲੈ ਕਾਂ। ਆ ਜਾ ਕਾਵਾਂ, ਤੈਨੂੰ ਰੋਟੀ ਖਵਾਈਏ ਬਾਪੂ ਦੀ।
ਚਲੋ ਸਾਲਿਓ, ਜਿਉਂਦੇ ਜੀ ਪਾਣੀ ਦਾ ਗਲਾਸ ਨਹੀਂ ਪੁੱਛਿਆ, ਰੋਟੀਆਂ ਪੁੱਛਦੇ ਆ। ਚਲੇ ਜਾਓ ਥੱਲੇ, ਏਦੂੰ ਪਹਿਲਾਂ ਮੈਂ ਥੱਲੇ ਆ ਗਿਆ, ਮਾਰ ਮਾਰ ਚੁੰਝਾਂ ਤੁਹਾਡਾ ਸਿਰ ਗੰਜਾ ਕਰ ਦੂੰ ਸਾਲੇ ਬਾਪੂ ਦੇ।